ਪੁਰਾਣੇ ਜ਼ਮਾਨੇ ਵਿੱਚ ਸੁੱਤੀਆਂ ਉੱਠਣਾ, ਉੱਠ ਕੇ ਪਹਿਲਾਂ ਤਾਂ ਪਸ਼ੂ ਚੋਣੇ, ਪਸ਼ੂ ਚੋ ਕੇ ਫੇਰ ਅਸੀਂ ਚਾਹ ਪਾਣੀ ਪੀਣਾ, ਚਾਹ ਪਾਣੀ ਪੀ ਕੇ ਫੇਰ ਗੋਹੇ ਚੱਕਣੇ ਜਾ ਕੇ, ਫੇਰ ਗੋਹੇ ਚੱਕ ਕੇ ਆ ਕੇ ਰੋਟੀ ਪਾਣੀ ਪਕਾਉਣਾ, ਫੇਰ ਨਿਆਣੇ ਵੀ ਸਕੂਲ ਨੂੰ ਤੋਰਨੇ, ਜਦ ਵੀ ਨਿਆਣੇ ਜਾਂਦੇ ਤੇ। ਪਰ ਫੇਰ ਹੁਣ ਤਾਂ ਇਹ ਕੰਮ ਹੈ ਹੀ ਨਹੀਂ, ਨਾ ਗੋਹੇ ਦੇ, ਨਾ ਪਸ਼ੂ ਚੋਣ ਦੇ। ਕੋਈ ਕੋਈ ਆ ਹੁਣ ਜਿਹਨੀ ਰੱਖੇ ਹੋ, ਕੋਈ ਮਸ਼ੀਨਾਂ ਨਾਲ ਚੋਂਦੇ ਪਸ਼ੂ, ਗਾਈਆਂ, ਕੋਈ ਕਿਸ ਤਰ੍ਹਾਂ। ਇੱਕ ਇੱਕ ਦੋ ਦੋ ਪਸ਼ੂ ਆ ਹੁਣ ਕਿਸੇ ਦੇ। ਬਾਕੀ ਹੁਣ ਜਿੱਥੇ ਤੇ ਆਪਣੇ ਆਪਣੇ, ਜਿੱਥੇ ਤੇ ਵਿਆਹ ਹੋ ਜਾਂਦੇ, ਉੱਥੇ ਤੇ ਇਕੱਲੇ ਇਕੱਲੇ ਹੋ ਜਾਂਦੇ ਆ ਛੇਤੀ। ਤੇ ਹੁਣ ਇੱਥੇ ਪੁਰਾਣੇ ਕੰਮ ਛੱਡੇ ਤੇ ਲੋਕਾਂ ਨੇ, ਨਵਿਆਂ ਕੰਮਾਂ 'ਚ ਹੀ ਹੋ ਗਏ ਸਾਰੇ। ਪੁਰਾਣਿਆਂ ਕੰਮਾਂ ਦਾ ਚੇਤਾ ਹੀ ਨਹੀਂ ਕਿਸੇ ਨੂੰ।
ਜਦੋਂ ਛੋਟੇ ਹੁੰਦੇ ਸੀ ਤਾਈ, ਉਦੋਂ ਵੀ ਇੱਦਾਂ ਹੀ ਹੁੰਦਾ ਸੀ?
ਹੋਰ ਅੱਗੇ ਵੀ ਇੱਦਾਂ ਹੀ ਹੁੰਦੇ ਤੇ ਛੋਟੇ ਹੁੰਦਿਆਂ ਤੇ ਵੀ। ਛੋਟੇ ਹੁੰਦਿਆਂ ਤੇ ਕਿਹੜਾ ਕਿਤੇ ਬਸ।
ਉਦੋਂ ਵੀ ਜ਼ਿਆਦਾ ਪਸ਼ੂ ਰੱਖਦੇ ਸੀ?
ਬਸ ਪਸ਼ੂ ਇੰਨੇ ਕੁ ਹੁੰਦੇ ਤੇ ਕਿਸੇ ਦੇ ਜ਼ਿਆਦੇ ਹੁੰਦੇ, ਪਸ਼ੂ ਜ਼ਿਆਦੇ ਨਸ ਹੁੰਦੇ ਜਦ। ਜਦ ਥੋੜ੍ਹੇ ਪਸ਼ੂ ਹੁੰਦੇ ਤੇ ਹੁਣ ਥੋੜ੍ਹੇ ਜ਼ਿਆਦੇ ਆ। ਪਰ ਹੁਣ ਪਸ਼ੂ ਲੋਕ ਡੈਰੀਆਂ 'ਚ ਦੁੱਧ ਪਾਉਣ ਲੱਗ ਪਏ, ਜਾਂ ਕੋਈ ਦੁੱਧ ਨਸ ਪਾਉਂਦਾ। ਅੱਛਾ। ਜਾਂ ਕਿਹੜਾ ਕੋਈ ਦੁੱਧ ਪਾਉਂਦਾ ਤਾ।
ਅੱਛਾ, ਆਪਣੀ ਜਿੰਨੀ ਲੋੜ ਹੁੰਦੀ।
ਆਪਣੇ ਲੋੜ ਜੋਗੇ ਪਸ਼ੂ ਰੱਖਣੇ, ਉਨੇ ਚੋ ਲੈਣੇ, ਖਾ ਪੀ ਲੈਣਾ, ਆਪਣਾ ਵਰਤ ਲੈਣਾ।
ਅੱਛਾ।
ਤਾਂ ਹੁਣ ਇੱਦਾਂ।
ਬਾਨਾਂ ਤਾਂ ਹੋਣੀਆਂ?
ਬਾਨਾਂ ਬੂਨਾਂ ਵੀ ਕੋਈ ਹੁੰਦੀਆਂ ਤੀ ਨੇ, ਬਾਨਾਂ ਕਿੱਥੇ ਹੁੰਦੀਆਂ?
ਕਿਉਂਕਿ ਸਾਰਿਆਂ ਨੇ ਤਾਂ ਰੱਖੇ ਹੋਣੇ।
ਹਰੇਕ ਨੇ ਪਸ਼ੂ ਰੱਖਿਆ ਵਾ ਹੁੰਦਾ ਤਾ ਅੱਗੇ।
ਤੇ ਪ੍ਰਾਹੁਣਾ ਪਰੂਣਾ ਆਵੇ
ਥੋੜ੍ਹੇ ਥੋੜ੍ਹੇ ਛੋਟੇ ਛੋਟੇ ਬਾੜੇ ਹੁੰਦੇ ਤੇ ਛੋਟੇ ਛੋਟੇ ਘਰ ਹੁੰਦੇ ਤੇ ਅੱਗੇ।
ਪ੍ਰਾਹੁਣੇ ਆਣ ਤਾਂ ਕਿਆ?
ਹਾਂ, ਪ੍ਰਾਹੁਣੇ ਆਏ ਤੇ ਵੀ ਬਸ ਇੱਦਾਂ ਹੀ ਹੁੰਦੀ ਤੀ ਪ੍ਰਾਹੁਣੇ।
ਰਹਿੰਦੇ ਸੀ?
ਤੇ ਰਾਤ ਰਹਿ ਲੈਂਦੇ ਤੇ ਅੱਗੇ ਪ੍ਰਾਹੁਣੇ, ਹੁਣ ਰਾਤ ਨਹੀਂ ਕੋਈ ਰਹਿੰਦਾ। ਅੱਗੇ ਬਰਾਤਾਂ ਵੀ ਰਾਤ ਰਹਿ ਲੈਂਦੀਆਂ ਤੀਆਂ, ਦੋ ਦੋ ਵਿਆਹ ਇਕੱਠੇ ਵੀ ਹੁੰਦੇ ਤੇ। ਬਰਾਤਾਂ ਰਾਤ ਨੂੰ ਆਉਣੀਆਂ, ਸਵੇਰ ਨੂੰ ਜਾਣਾ ਦੂਏ ਦਿਨ ਬਰਾਤਾਂ ਨੇ। ਇੰਨਾ ਚੱਕਣ ਚੱਕਦੇ ਤੇ ਸਭ ਕਾਸੀ ਦਾ। ਵੀ ਹੁਣ ਤਾਂ ਇੱਕ
ਸਾਰੀ ਦਿਹਾੜੀ। ਰਾਤ ਸੌਂਦੇ ਨਾ ਸੀ?
ਹੈਂ, ਨਹੀਂ, ਸੌਂਦੇ ਤਾਂ ਸੀਗੇ, ਵੀ ਉੱਦਾਂ ਖਰਚੇ ਵੀ ਜ਼ਿਆਦਾ ਚੱਕ ਹੁੰਦੇ ਤੇ ਰਾਤ ਦੀਆਂ ਬਰਾਤਾਂ ਦੇ।
ਅੱਛਾ।
ਬਰਾਤ ਵੀ ਤਕੜੀ ਤਕੜੀ ਆਉਂਦੀ ਹੁੰਦੀ ਤੇ ਹੁਣ ਤਾਂ ਬਰਾਤ ਹੀ ਥੋੜ੍ਹੀ ਆਉਂਦੀ ਫੇਰ ਵੀ।
ਆਹੋ।
ਤਾਂ ਫੇਰ ਬਾਕੀ ਸਵੇਰ ਨੂੰ ਦੂਏ ਦਿਨ ਜਾਣਾ ਤਕਾਲਾਂ ਨੂੰ ਲਾਵਾਂ ਕਰਾ ਕੇ, ਇੱਕ ਦਿਨ ਤਕਾਲਾਂ ਨੂੰ ਬਰਾਤ ਨੇ ਆਉਣਾ। ਫੇਰ ਬਾਈ ਵੇਲੇ ਕੋਠਿਆਂ 'ਤੇ ਚੜ੍ਹ ਚੜ੍ਹ ਕੇ ਰੋਟੀਆਂ ਖਿਲਾਉਣੀਆਂ, ਸਾਰੇ ਵਿਹੜੇ ਨਾ ਹੋਣੇ ਥੱਲੇ।
ਅੱਛਾ।
ਕੋਠਿਆਂ 'ਤੇ ਰੋਟੀਆਂ ਖਿਲਾਉਣੀਆਂ ਬਰਾਤ ਨੂੰ।
ਅੱਛਾ।
ਇੱਕ ਵਾਰ ਸਾਡੇ ਸੀਗਾ, ਇੱਥੇ ਸਾਡੇ ਕੋਲੇ ਘਰ ਤਾ, ਉਹਨਾਂ ਦੇ ਦੋ ਸਵਾਤਾਂ ਸੀ, ਇੱਕ ਸਵਾਤ ਪਰ ਇੱਕ ਬਰਾਤ ਬਹਾਲੀ ਉੱਪਰ ਕੋਠੇ 'ਤੇ, ਇੱਕ ਇੱਕ ਬਹਾਲੀ।
ਉਹ ਦੋ ਬਰਾਤਾਂ ਰਾਤ ਨੂੰ ਰੋਟੀ ਖਲਾਈ। ਜਦ ਰੋਟੀ ਖਾ ਕੇ ਹਟੇ ਆਹੋ।
ਦੋ ਬਰਾਤਾਂ ਆਈਆਂ ਸੀ? ਅੱਛਾ।
ਇਹ ਜਦ ਰਾਤ ਨੂੰ ਰੋਟੀ ਖਾ ਕੇ ਹਟੇ ਤਾਂ ਬਰਾਤ ਲੜ ਪਈ ਬੱਲੇ ਤੇ।
ਹਾਂ।
ਉਹ ਕਹਿੰਦੇ ਅਸੀਂ ਪਹਿਲਾਂ ਖਾ ਲਈ, ਉਹ ਕਹਿੰਦੇ ਅਸੀਂ ਪਹਿਲਾਂ ਖਾ ਲਈ ਰੋਟੀ।
ਦੋਵੇਂ ਭੈਣਾਂ ਹੋਣੀਆਂ, ਹੈਂ?
ਆਹੋ, ਦੋਵੇਂ ਭੈਣਾਂ ਤੀਆਂ, ਭਰਾ ਸੀਗੇ ਇਕੱਲੇ ਇਕੱਲੇ।
ਅੱਛਾ।
ਇੱਕ ਗੁੱਜਰਾਂ ਦੇ ਚੱਕ ਦਾ, ਇੱਕ ਸਰ ਮਜਾਰੇ ਦਾ ਮੁੰਡਾ।
ਅੱਛਾ।
ਤਾਂ ਉੱਥੇ ਲੜਾਈ ਹੋ ਪਈ। ਜਿਹੜੀਆਂ ਬਰਾਤ ਦੇਖਦੀਆਂ ਤੇ ਨੱਠ ਪਈਆਂ ਉੱਠ ਕੇ, ਇੱਥੇ ਤੇ ਜੁੱਤੀ ਲੱਗ ਪਏ ਖੜਕਣ।
ਅੱਛਾ।
ਇੱਥੇ ਤੇ ਜੁੱਤੀ ਲੱਗ ਪਏ ਖੜਕਣ।
ਰੋਟੀ ਬਦਲੇ ਲੜ ਪਏ।
ਰੋਟੀ ਬਦਲੇ ਲੜ ਪਏ।
ਚੱਲ ਅੱਗੇ ਪਿੱਛੇ ਖਾਏ ਲੈਣੀ ਸੀ।
ਆਹੋ। ਉਹ ਕਹਿੰਦੇ ਤੇ ਅਸੀਂ ਪਹਿਲਾਂ ਖਾਣੀ, ਉਹ ਕਹਿੰਦੇ ਇਕੱਠਿਆਂ ਨੂੰ ਖਿਲਾ ਦੇਣੀ ਅਸੀਂ। ਹਾਂ। ਇਕੱਠਿਆਂ ਨੂੰ ਖਿਲਾਈ, ਉਹ ਪਹਿਲਾਂ ਖਾ ਕੇ ਉੱਠ ਖੜ੍ਹੇ, ਕਹਿੰਦੇ ਸਾਡੀ ਜੂਠ ਖਾਂਦੇ ਹੁਣ ਬੈਠੇ।
ਹਾਂ।
ਇੱਕ ਦੂਏ ਨੂੰ ਕਹਿ ਦਿੱਤਾ।
ਆਹੋ, ਵੀ ਇੱਕ ਨੇ ਕਹਿ ਦਿੱਤਾ, ਦੱਸ।
ਇੱਥੇ ਤੇ ਲੜਾਈ ਹੋ ਪਈ। ਅੱਗੇ ਕੰਮ ਕਿੱਥੇ ਇੱਦਾਂ ਦੇ ਹੁੰਦੇ ਸੀਗੇ? ਹੁਣ ਕੋਈ ਲਿਆ ਸੱਦਦਾ ਦੋ ਬਰਾਤਾਂ? ਹੁਣ ਨਹੀਂ ਕੋਈ ਵੀ ਸੱਦਦਾ।
ਆਹੋ।
ਹੁਣ ਤਾਂ ਸਾਰਿਆਂ ਦੇ ਬਸ ਇੱਦਾਂ ਹੀ ਆ।
ਹੁਣ ਵੀ ਲੜ ਪੈਣਾ।
ਕੱਲਾ ਕੱਲਾ। ਆਹੋ, ਹੁਣ ਵੀ ਲੜਦੇ ਹੀ ਆ ਵਿੱਚ, ਹੁਣ ਵੀ ਲੜ ਪੈਂਦੇ ਆ।
ਹੁਣ ਤਾਂ ਇੱਕ ਬਰਾਤ ਵਿੱਚ ਹੀ ਫਸਣ ਫਿਰ ਜਾਂਦੇ ਆ।
ਹਾਂ, ਇੱਕ 'ਚ ਮਸੀਂ ਹੁਣ ਤਾਂ ਨਿਬੜਦਾ ਆ।
ਆਹੋ।
ਉਹ ਵੀ ਹੁਣ ਲੋਕ ਚਾਹ ਪਿਲਾ ਕੇ ਤੋਰੀ ਜਾਂਦੇ ਆ, ਕਹਿੰਦੇ ਰੋਟੀ ਵੀ ਨਾ ਖਿਲਾਵੋ।
ਆਹੋ।
ਤਾਂ ਕੰਮ ਛੇਤੀ ਨਿਬੜ ਜਾਂਦਾ।
ਆਹੋ, ਵੀ ਅੱਗੇ ਦੇਖ ਲਓ।
ਚਾਹੀਦਾ ਵੀ ਇੱਦਾਂ ਹੀ ਆ।
ਆਹੋ।
ਉਨੀ ਖੱਪ, ਜਿੱਦਾਂ ਹੁਣ ਦਾਜ ਘੱਟ ਗਿਆ, ਇੱਦਾਂ ਇਹ ਵੀ ਘੱਟ ਜਾਵੇ।
ਘੱਟ ਜਾਵੇ, ਵਧੀਆ।
ਵਧੀਆ ਹੋ ਜਾਵੇ, ਲੋਕਾਂ ਦੇ ਖਰਚੇ ਘੱਟ ਜਾਣ।
ਹਾਂ।
ਨਹੀਂ, ਖਰਚੇ ਬਹੁਤ ਸੀਗੇ ਅੱਗੇ।
ਹਾਂ।
ਹਾਂ।
ਅੱਛਾ ਜੀ, ਕਮੈਂਟ ਕਰਕੇ ਦੱਸਿਓ, ਸਾਡੇ ਤਾਈ ਜੀ ਹੈ, ਵੀ ਜੇ ਕੋਈ ਪੁਰਾਣੇ ਸਮੇਂ ਬਾਰੇ ਗੱਲ ਪੁੱਛਣੀ ਹੋਈ।
ਤਾਂ ਇੱਦਾਂ ਕਰਕੇ ਸੀਗੇ ਅੱਗੇ ਪੁਰਾਣੀਆਂ ਗੱਲਾਂ ਦੇ, ਬਸ ਇੱਦਾਂ ਹੀ ਤੇ।
ਜੇ ਕੋਈ ਵਧੀਆ ਲੱਗੀ।
ਕੱਚੇ ਕੋਠੇ ਹੁੰਦੇ ਤੇ ਪੱਕੇ ਨਾ ਸੁਣਦੇ ਕਿਸੇ ਦੇ, ਹੁਣ ਤਾਂ ਫੇਰ ਲੋਕਾਂ ਨੇ ਪੱਕੇ ਪਾ ਲਏ, ਕੋਠੀਆਂ ਪਾ ਲਈਆਂ।
ਉਹੀ ਤਾਂ ਹੈ।
ਹੁਣ ਤਾਂ ਗਾਹਾਂ ਦੇ ਗਾਹਾਂ ਕੰਮ ਬਹੁਤ ਚੜ੍ਹ ਗਿਆ ਅੱਗੇ ਨਾਲੋਂ ਦੁਨੀਆ ਪਰ।
ਕਮੈਂਟ ਕਰਕੇ ਦੱਸਿਓ ਜੇ ਵਧੀਆ ਲੱਗੀ, ਜੇ ਅਸੀਂ ਹੋਰ ਕੋਈ ਟੌਪਿਕ ਛੇੜਨਾ ਹੋਇਆ ਤਾਂ ਵੀ ਦੱਸ ਦਿਓ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।